ਇੱਕ ਇੱਕ ਕਰਕੇ, ਇੱਕ ਇੱਕ ਕਰਕੇ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਰਾਣਾ ਸੋਢੀ ਜਿੰਦਾਬਾਦ। ਕਬੀਰ ਸੋਢੀ ਜਿੰਦਾਬਾਦ। ਰਾਣਾ ਸੋਢੀ ਜਿੰਦਾਬਾਦ। ਮੋਦੀ ਸਰਕਾਰ। ਭਾਰਤੀ ਜਨਤਾ ਪਾਰਟੀ।
ਸਾਹਮਣੇ ਹੋ ਜਾ, ਸਾਹਮਣੇ ਹੋਈਂ, ਸਾਹਮਣੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਰਾਣਾ ਸੋਢੀ ਜਿੰਦਾਬਾਦ। ਕੀ ਗੱਲ, ਆਵਾਜ਼ ਨੂੰ ਕੀ ਹੋ ਗਿਆ? ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਰਾਣਾ ਸੋਢੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ।
ਤੇ ਅੱਜ ਗ੍ਰਹਿ ਵਿੱਚ ਮੰਡੀ ਰੋੜਾਂ ਵਿੱਚ ਆਏ ਨੇ ਜੀ ਆਪਣੇ ਰਾਣਾ ਰਘੂ ਜੀ, ਜੋ ਕਿ ਗੁਰਮੀਤ ਸਿੰਘ ਸੋਢੀ ਜੀ ਦੇ ਬੇਟਾ ਜੀ ਆਏ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਜੀ। ਤੇ ਜੋ ਕਿ ਮੈਂ ਮੰਡੀ ਰੋੜਾਂ ਵਾਲੀ ਤੇ ਹਲੀਮ ਵਾਲੇ ਦੀ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਸਾਰੇ ਚੰਗੀ ਤਰ੍ਹਾਂ ਮੈਨੂੰ ਜਾਣਦੇ ਹੀ ਨੇ, ਜੋ ਕਿ ਆਪਾਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਆਪਣੀ ਜੋ ਕਿ ਪਾਰਟੀ ਜੋ ਕਮਲ ਦਾ ਫੁੱਲ ਤੇ ਨਿਸ਼ਾਨ ਤੇ ਮੋਹਰਾਂ ਲਾਉਣੀਆਂ ਸਾਰਿਆਂ ਨੇ, ਅਤੇ ਆਪਾਂ ਵੱਧ ਤੋਂ ਵੱਧ ਲੀਡ ਦਵਾ ਕੇ ਕਾਮਯਾਬ ਕਰਨਾ ਹੈ ਰਾਣਾ ਸੋਢੀ ਜੀ ਨੂੰ, ਤੇ ਜੋ ਕਿ ਆਪਾਂ ਕਾਮਯਾਬ ਕਰਕੇ ਅੱਗੇ ਭੇਜਣਾ ਹੈ। ਸਾਰਿਆਂ ਨੂੰ ਹੁਣ ਇਹੀ ਬੇਨਤੀ ਹੈ ਕਿ ਆਪਾਂ ਹੁਣ ਮੰਡੀ ਰੋੜਾਂ ਵਾਲੀ ਦੇ ਵਿੱਚ ਡੋਰ ਟੂ ਡੋਰ ਚੱਲਾਂਗੇ। ਸਾਰਿਆਂ ਨੂੰ, ਮੇਰੇ ਭਰਾ ਜਿੰਨੇ ਵੀ ਹੈ, ਸਾਰਿਆਂ ਨੂੰ ਬੇਨਤੀ ਕਿ ਨਾਲ ਚੱਲ ਕੇ ਡੋਰ ਟੂ ਡੋਰ ਕਢਾਣ। ਤੇ ਮੈਂ ਆਪਣੇ ਹਲੀਮ ਵਾਲੇ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਮੈਨੂੰ ਚੰਗੀ ਤਰ੍ਹਾਂ ਜਾਣਦੇ, ਮੈਂ ਮਨਰੇਗਾ ਦੇ ਵਿੱਚ ਕੰਮ ਕਰਾਇਆ। ਸਾਰੇ ਮੰਡੀ ਹਲੀਮ ਵਾਲਾ ਦੇ ਤੇ ਮੰਡੀ ਦੇ ਬੇਨਤੀ ਹੈ ਬਈ ਕੋਈ ਵੀ ਬੰਦਾ ਕਹਿ ਦੇਵੇ 1 ਰੁਪਈਏ ਦਾ ਕਿਸੇ ਦਾ ਵੀ ਖਾਧਾ ਹੋਵੇ ਤਾਂ ਆਪਾਂ ਦੇਣਦਾਰ ਹਾਂ। ਜੇ ਖਾਧਾ ਤਾਂ ਬੇਸ਼ੱਕ ਦੀ ਮੈਨੂੰ ਵੋਟ ਨਾ ਪਾਇਆ ਜੇ, ਕਮਲ ਦੇ ਫੁੱਲ ਤੇ ਵੋਟ ਨਾ ਪਾਇਆ ਜੇ। ਜੇ ਕੋਈ ਬੰਦਾ ਵੀ ਕਹਿ ਦੇਵੇ, ਕੋਈ ਪੱਤਰਕਾਰ ਹੈ, ਕਿਸੇ ਨੂੰ ਵੀ ਕਹਿ ਦੇਵੇ ਤਾਂ ਮੇਰੇ ਮੂੰਹ ਤੇ ਕਰਾ ਦਿਓ। ਮੈਂ ਇੱਕ ਬੇਨਤੀ ਕਰਦਾ, ਜਿਵੇਂ ਮੈਂ ਇਮਾਨਦਾਰੀ ਨਾਲ ਕੰਮ ਕਰਾਇਆ ਸੀਗਾ ਤੁਹਾਡਾ ਮਨਰੇਗਾ ਦਾ, ਉਸੇ ਹੀ ਤਰ੍ਹਾਂ ਤੁਹਾਡੇ ਸਾਰੇ ਕੰਮ ਕਰਾਵਾਂਗਾ। ਮੈਂ ਬਿਨਾਂ ਪੁੱਛੇ ਤੋਂ ਇੱਕ ਥੋੜੀ ਜਿਹੀ ਕੁਝ ਕਹਿਣ ਲੱਗਿਆ ਕਿ ਆਪਾਂ ਜਦੋਂ ਆਪਣੇ ਮੰਤਰੀ ਸਾਹਿਬ ਜੀ ਬਣਦੇ ਨੇ, ਆਪਣੇ ਐਮਪੀ ਬਣਦੇ, ਤਾਂ ਉਸ ਤੋਂ ਬਾਅਦ ਮੈਂ ਇੱਥੇ ਇੱਕ ਦਫ਼ਤਰ ਬਣਾਵਾਂਗਾ ਆਪਣੇ, ਠੀਕ ਹੈ ਜੀ। ਆਪਾਂ
ਭਾਰਤੀ ਜਨਤਾ ਪਾਰਟੀ ਜਨਤਾ ਪਾਰਟੀ
ਬਣਾ ਕੇ ਸਾਰਿਆਂ ਦੇ ਕੰਮ ਸਾਰਿਆਂ ਦੇ ਕੰਮ ਆਪਾਂ ਮੰਡੀ ਰੋੜਾ ਵਾਲੀ ਦੇ ਵਿੱਚ ਕਰਿਆ ਕਰਾਂਗੇ। ਇਹ ਮੈਂ ਅੱਜ ਬਿਨਾਂ ਪੁੱਛੇ ਕਹਿ ਰਿਹਾ ਤੇ ਮੈਂ ਗਰੰਟੀ ਨਾਲ ਕਹਿੰਦਾ ਕਿ ਤੁਹਾਡੇ ਕੰਮ ਨਾ ਹੋਣ ਤਾਂ ਆਪਾਂ ਜਿੱਥੇ ਨੀਵੀਂ ਥਾਂ ਮਰਜ਼ੀ ਪਾ ਮੇਨ ਆਪਣੀ ਜੱਦੀ ਪੁਸ਼ਤੀ ਇੱਥੇ ਦੁਕਾਨ ਹੈ, ਜੱਦੀ ਪੁਸ਼ਤੀ ਇੱਥੇ ਰਹਿਣ ਵਾਲੇ ਆ। ਜੇ ਤੁਹਾਡੇ ਵਾਅਦੇ ਤੇ ਪੂਰੇ ਨਾ ਲਈਏ ਤਾਂ ਸਾਨੂੰ ਬੇਸ਼ੱਕ ਦੀ ਇੱਥੋਂ ਬਾਅਦ ਚ ਕਿਸੇ ਵੱਲੋਂ ਅਸੀਂ ਵੋਟ ਮੰਗਣ ਨਹੀਂ ਆਵਾਂਗੇ ਜੀ। ਕਿਰਪਾ ਕਰਕੇ ਇੱਕ ਵਾਰ ਮੈਂ ਪਹਿਲੀ ਵਾਰ ਬੇਨਤੀ ਕਰ ਰਿਹਾ ਕਿ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਜਿਤਾ ਦਿਓ ਤੇ ਤੁਹਾਨੂੰ ਜੋ ਪਿੰਡ ਦੇ ਵਿੱਚ ਜਿਹੜਾ ਕੰਮ ਨਹੀਂ ਹੁੰਦਾ ਨਾ ਹੋਵੇ ਤਾਂ ਆਪਾਂ ਨੂੰ ਦੇਣਦਾਰ ਆ, ਜਿਹੜੀ ਮਰਜ਼ੀ ਸਜ਼ਾ ਦਿਆ ਜੇ, ਇੱਕ ਵਾਰੀ ਕਮਲ ਦੇ ਫੁੱਲ ਤੇ ਲੀਡ ਨਾਲ ਜਿਤਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬਾਈ, ਕੀ ਹਾਲ ਹੈ? ਠੀਕ ਠਾਕ?
ਬੇਨਤੀ ਜੀ, ਰਾਣਾ ਜੀ ਨੂੰ ਕਾਮਯਾਬ ਕਰੀਏ।
ਕੋਈ ਨਹੀਂ, ਕੋਈ ਨਹੀਂ।
ਚੋਣ ਨਿਸ਼ਾਨ ਫੁੱਲ।
ਅੱਗੇ ਵੀ ਵੋਟਾਂ ਪਾ ਲਈਆਂ।
ਯਾਦ ਨਾਲ ਐਤਕੀ ਫੁੱਲ ਨੂੰ ਪਾਣੀ ਹੈ।
ਅੰਕਲ ਜੀ, ਬੇਨਤੀ ਆ।
ਆਪਾਂ ਲੇਮ ਵਾਲੇ ਲੀਡ
ਹਾਂਜੀ ਹਾਂਜੀ।
ਅੰਕਲ ਜੀ, ਇੱਧਰ ਧਿਆਨ ਮਾਰੋ, ਬੇਨਤੀ ਆ ਸਾਡੀ ਤੁਹਾਡੇ ਅੱਗੇ।
ਬੇਫਿਕਰ ਹੋ ਜਾਓ, ਬੇਫਿਕਰ ਹੋ ਜਾਓ।
ਸੋਢੀ ਸਾਹਿਬ ਜੀ ਦੇ ਬੇਟਾ ਜੀ ਤੇ ਤੁਸੀਂ ਜਲਾਲਾਬਾਦ ਸ਼ਹਿਰ 'ਚ ਬੈਠੇ ਜੇ ਤੇ ਵੱਧ ਤੋਂ ਵੱਧ
ਖੜੇ ਹੋ ਕੇ ਸਾਥ ਦਿਓ।
ਬੋਲ ਕੇ ਕਰ ਦਿਓ ਕਿਰਪਾ
ਤਕੜੇ ਹੋ ਜਾਓ ਜੀ, ਤਕੜੇ ਇੱਥੇ।
ਵਿਕਾਸ ਜੀ, ਕਿਰਪਾ ਕਰਿਆ ਜੇ ਸਾਡੇ।
ਠੀਕ ਹੈ ਵੀਰੇ।
ਰਾਣਾ ਜੀ ਨੂੰ ਕਾਮਯਾਬ ਕਰਨਾ ਹੈ, ਚੋਣ ਨਿਸ਼ਾਨ ਫੁੱਲ ਮੋਦੀ ਜੀ ਦਾ। ਸਾਰਿਆਂ ਨੂੰ ਭੈਣ ਤੁਹਾਡੀ ਜ਼ਿੰਮੇਵਾਰੀ ਹੈ।
ਹੋਰ ਬਾਈ, ਵਧੀਆ ਵਧੀਆ। ਆਪਣੇ ਸੋਢੀ ਸਾਹਿਬ ਜੀ ਦੇ ਬੇਟਾ ਜੀ ਨੇ ਕਮਲ ਦੇ ਫੁੱਲ ਤੇ ਵੱਧ ਤੋਂ ਵੱਧ ਤੂੰ ਇੱਥੇ ਰੋੜਾਂ ਵਾਲੀ ਮੰਡੀ ਤੇਰਾ ਵੱਧ ਤੋਂ ਵੱਧ ਆਪਾਂ ਕਢਾਉਣੀ ਹੈ।
ਚੋਣ ਨਿਸ਼ਾਨ ਫੁੱਲ ਰਾਣਾ ਜੀ ਦਾ।
ਹਾਂਜੀ।
ਬਾਂਹ ਫੜੀਏ।
ਹਾਂਜੀ, ਠੀਕ ਹੈ।
ਮੋਦੀ ਸਾਹਿਬ ਨੂੰ ਵੋਟ ਪਾਈਏ।
ਧਰਮਿੰਦਰ ਜੀ, ਬੇਨਤੀ ਆ ਤੁਹਾਡੇ ਅੱਗੇ ਹੁਣ ਭਾਜੀ।
ਠੀਕ ਹੈ ਜੀ, ਕੋਈ ਗੱਲ ਨਹੀਂ।
ਕਮਲ ਦਾ ਫੁੱਲ ਜ਼ਰੂਰ ਖਿਲਾਉਣਾ ਆਪਾਂ।
ਠੀਕ ਹੈ ਜੀ, ਠੀਕ।
ਤੇ ਵੱਧ ਤੋਂ ਵੱਧ ਖਿਲਾਉਣਾ ਹੈ।
ਠੀਕ ਹੈ ਜੀ, ਆਜੋ ਬੈਠ।
ਮੋਦੀ ਸਾਹਿਬ ਦੇ ਹੱਥ
ਪੂਰਾ ਧਿਆਨ ਰੱਖਣਾ।
ਹੋ ਜਾਓ ਤਗੜੇ ਜੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮੋਦੀ ਸਾਹਿਬ ਦੇ ਬੇਟਾ ਜੀ ਨੇ ਤੇ ਕਮਲ ਦੇ ਫੁੱਲ ਦੇ ਸਾਥ ਦੇਣਾ ਤੁਸੀਂ।
ਹਾਂਜੀ ਹਾਂਜੀ।
ਪੂਰਾ ਸਾਥ ਦਿਆ ਜੀ ਵੀਰੇ, ਵੱਧ ਤੋਂ ਵੱਧ ਚੜ੍ਹ ਕੇ।
ਠੀਕ ਹੈ ਕਿ ਨਹੀਂ?
ਹਾਂਜੀ।
ਠੀਕ ਹੈ ਜੀ, ਵਧੀਆ। ਕੌਣ ਬੋਲ
ਤੇ ਪਾਉਣੀਆਂ ਨੇ ਵੋਟਾਂ, ਠੀਕ ਠੀਕ ਨਹੀਂ ਕਰਨਾ, ਪਾਉਣੀਆਂ ਨੇ।
ਹਾਂਜੀ।
ਹਾਂ, ਮੈਂ
ਮੈਂ ਨਾ
ਕੀ ਨਾਮ ਆ ਤੇ ਕਿਹੜੇ ਪਿੰਡੋਂ ਆਏ ਆ?
ਮੇਰਾ ਨਾਮ ਲਵਜੀਤ ਸਿੰਘ ਜੀ, ਮੈਂ ਪਿੰਡ ਗੰਧੜ ਤੋਂ ਹੀ, ਜ਼ਿਲ੍ਹਾ ਵਾਈਸ ਯੂਥ ਪ੍ਰਧਾਨ ਮੁਕਤਸਰ ਤੋਂ ਰਾਣਾ ਜੀ ਦੇ ਹੱਕ ਚ ਆਇਆ, ਡੋਰ ਟੂ ਡੋਰ ਕੈਂਪੇਨ ਕਰਨ ਤੇ ਇਹਨਾਂ ਦੇ ਹੱਥ ਮਜ਼ਬੂਤ ਕਰਨ ਤਾਂ ਕਿ ਸਾਡੀ ਸਰਕਾਰ ਬਣ ਸਕੇ।
ਬਲਜੀਤ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ ਜੀ।
ਅੱਜ ਮੰਡੀ ਰੋੜਾ ਵਾਲੇ ਪਹੁੰਚਿਆ ਜੀ?
ਹਾਂਜੀ, ਮੰਡੀ ਰੋੜਾ ਵਾਲੀ ਪਹੁੰਚੇ ਅਸੀਂ ਤੇ ਵੀਰ ਜੀ ਰਾਣਾ ਸੋਢੀ ਦੇ ਤੇ ਵੋਟਾਂ ਬਾਰੇ ਅਸੀਂ ਮੰਗਣ ਆਏ ਆ। ਅਸੀਂ ਇਹਨੂੰ ਕਹਿੰਦੇ ਵੀ ਵੱਧ ਤੋਂ ਵੱਧ ਵੋਟਾਂ ਪਾਓ ਚੜ੍ਹ ਕੇ ਤੇ ਲਾਭ ਉਠਾਓ।
ਹਾਂਜੀ, ਕੀ ਨਾਮ ਹੈ ਜੀ?
ਮਮਤਾ ਰਾਣੀ।
ਅੱਜ ਮੰਡੀ ਰੋੜਾ ਵਾਲੇ ਵਿੱਚ ਪਹੁੰਚੇ।
ਹਾਂਜੀ, ਮੰਡੀ ਰੋੜਾ ਵਾਲੇ ਵਿੱਚ ਪਹੁੰਚੇ ਹਾਂ ਰਾਘਵ ਜੀ ਨਾਲ। ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ ਵੋਟਾਂ ਦਾ। ਰਾਣਾ ਸੋਢੀ ਜੀ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਰਹੇ ਹਾਂ।
ਆ ਜਾਓ ਅੰਦਰ, ਆ ਗਏ, ਅੰਦਰ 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 ਅੰਦਰ।
ਕਰੋ ਕਰੋ।
ਮੈਂ ਬ੍ਰਦਰ ਬੈਠੋ ਭਾਜੀ, ਕਰਨਾ ਅੱਜ ਮੈਂ ਦੁਬਾਰਾ ਤੁਸੀਂ ਐਵੇਂ ਨਾ ਜਾਏ ਜੋ ਉਧਰ ਨੂੰ
ਤੁਹਾਡੇ ਕੋਲ ਹੀ ਹੈ, ਤੁਹਾਨੂੰ ਪਤਾ ਵੀ ਆਇਆ ਕੋਈ ਨਹੀਂ ਚਿੰਤਾ ਕਰੋ ਤੁਸੀਂ, ਤੁਹਾਡੇ ਕੋਲ ਹੀ ਹੈ।
ਇੱਥੇ ਕਰ ਯਾਰ ਕਲਰ ਕਰ ਇਧਰੋਂ ਆ।
ਪ੍ਰੀਤਮ ਸਿੰਘ ਪੈਰ ਜਸ ਕਰਨਾ।
ਵੀਰ ਜੀ, ਮਾੜਾ ਸਾਈਡ ਤੇ ਬੈਠ ਕਰਨੀ, ਬਾਈਟ ਕਰਨੀ ਸਾਈਡ ਤੇ।
ਬੋਲ ਕੇ
ਕੋਈ ਨਹੀਂ, ਕਰ ਲੈਂਦੇ ਆਪਾਂ ਇੱਕ ਮਿੰਟ।
ਪਾਣੀ ਹੋਰ ਲਓ। ਆ ਜਾ ਹੋ ਗਿਆ ਪਾਣੀ।
ਹਾਂਜੀ, ਕੀ ਨਾਮ ਆ ਜੀ? ਕੀ ਨਾਮ ਆ ਜੀ? ਕੀ ਨਾਮ ਤੇ ਕਿਹੜਾ ਕੀ ਨਾਮ ਤੇ ਕਿਹੜਾ ਪਿੰਡ ਹੈ ਜੀ? ਬਾਕੀ ਮੇਰਾ ਨਾਮ ਲਵਦੀਪ ਸਿੰਘ, ਜ਼ਿਲ੍ਹਾ ਵਾਈਪਰ, ਮੈਂ ਪਿੰਡ ਗੰਧੜ ਤੋਂ ਆਇਆ ਤੇ ਬਾਕੀ ਜਿਹੜਾ ਆਹ ਚੀਜ਼ ਇਹਦੇ ਨਾਲ ਕਰਦਾ, ਠੀਕ ਆ।
ਗਲਾਸ ਲਓ।
ਮਾੜਾ ਜਿਹਾ ਸਾਈਡ ਤੇ ਹੋ ਜਾ
ਮਾੜਾ ਸਾਈਡ ਤੇ।
ਲਵਦੀਪ ਜੀ।
ਹਾਂਜੀ।
ਆ ਪਾਣੀ ਲਾ ਲਓ।
ਹਾਂਜੀ, ਕੀ ਨਾਮ ਆ ਤੇ ਕਿਹੜੇ ਪਿੰਡ ਤੋਂ ਆਏ ਆ ਜੀ?
ਮੇਰਾ ਨਾਮ ਲਵਦੀਪ ਸਿੰਘ ਜੀ, ਮੈਂ ਪਿੰਡ ਗੰਧੜ ਤੋਂ ਹੀ, ਜ਼ਿਲ੍ਹਾ ਵਾਈਸ ਯੂਥ ਪ੍ਰਧਾਨ ਮੁਕਤਸਰ ਤੋਂ ਰਾਣਾ ਜੀ ਦੇ ਹੱਕ ਚ ਆਇਆ, ਡੋਰ ਟੂ ਡੋਰ ਕੈਂਪੇਨ ਕਰਨ ਤੇ ਇਹਨਾਂ ਦੇ ਹੱਥ ਮਜ਼ਬੂਤ ਕਰਨ ਤਾਂ ਕਿ ਸਾਡੀ ਸਰਕਾਰ ਬਣ ਸਕੇ।
ਹਾਂਜੀ, ਕੀ ਨਾਮ ਆ ਤੇ ਕਿਹੜੇ ਪਿੰਡ ਤੋਂ?
ਬਲਜੀਤ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ ਜੀ। ਬਲਜੀਤ ਕੌਰ, ਸ੍ਰੀ ਮੁਕਤਸਰ ਸਾਹਿਬ ਤੋਂ ਜੀ।
ਅੱਜ ਮੰਡੀ ਰੋੜਾ ਵਾਲੇ ਪਹੁੰਚਿਆ ਜੀ?
ਹਾਂਜੀ, ਮੰਡੀ ਰੋੜਾ ਵਾਲੀ ਪਹੁੰਚੇ ਅਸੀਂ ਤੇ ਵੀਰ ਜੀ ਰਾਣਾ ਸੋਢੀ ਦੇ ਤੇ ਵੋਟਾਂ ਬਾਰੇ ਅਸੀਂ ਮੰਗਣ ਆਏ ਆ। ਅਸੀਂ ਇਹਨੂੰ ਕਹਿੰਦੇ ਵੀ ਵੱਧ ਤੋਂ ਵੱਧ ਵੋਟਾਂ ਪਾਓ ਚੜ੍ਹ ਕੇ ਤੇ ਲਾਭ ਉਠਾਓ।
ਹੁੰਦੇ ਨੇ।
ਉਹ ਲਾਈ।
ਜਾਂ ਇੱਧਰ ਆ ਜਾਓ।
ਹਾਂਜੀ, ਕੀ ਨਾਮ ਹੈ ਜੀ?
ਮਮਤਾ ਰਾਣੀ।
ਅੱਜ ਮੰਡੀ ਰੋੜਾਂ ਵਾਲੇ ਵਿੱਚ ਪਹੁੰਚੇ।
ਹਾਂਜੀ, ਮੰਡੀ ਰੋੜਾ ਵਾਲੀ ਵਿੱਚ ਪਹੁੰਚੇ ਹਾਂ ਰਾਘਵ ਜੀ ਨਾਲ। ਅਸੀਂ ਡੋਰ ਟੂ ਡੋਰ ਕਰ ਰਹੇ ਹਾਂ, ਪ੍ਰਚਾਰ ਕਰ ਰਹੇ ਹਾਂ ਵੋਟਾਂ ਦਾ। ਰਾਣਾ ਸੋਢੀ ਜੀ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾ ਰਹੇ ਹਾਂ। ਹਾਂਜੀ।
ਮੈਂ ਜੀ ਜਾਨ
ਵੀਰ ਜੀ, ਕੀ ਨਾਮ ਆ ਤੇ ਕਿਹੜੇ ਪਿੰਡ ਤੋਂ ਆਏ?
ਮੈਂ ਜੀ, ਮੇਰਾ ਨਾਮ ਅਜੇ ਕੁਮਾਰ ਹੈ ਜੀ, ਮੈਂ ਜੰਡਵਾਲ ਦੇ ਰਹਿਣ ਵਾਲਾ ਹਾਂ। ਮੈਂ ਅੱਜ ਇਹਨਾਂ ਨਾਲ ਆਇਆ ਜੀ, ਰਘੂ ਜੀ ਸੋਢੀ ਸਾਹਿਬ ਨਾਲ, ਡੋਰ ਤੋਂ ਡੋਰ ਵੋਟਾਂ, ਮੰਡੀ ਰੋੜਾਂ ਦੀ ਵੋਟਾਂ ਮੰਗਣ ਵਾਸਤੇ। ਤੁਸੀਂ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਕਿੰਨਾ ਕੁ ਇੱਥੇ ਸਮਰਥਨ ਮਿਲ ਰਿਹਾ ਜੀ?
ਬਹੁਤ ਸਾਰੇ ਸਮਰਥਨ ਦੇ ਰਹੇ ਜੀ ਆਪਾਂ ਨੂੰ, ਬਹੁਤ ਚਾਂਸ ਆਪਣੇ ਬਹੁਤ ਜ਼ਿਆਦਾ ਨੇ ਇਸ ਵਾਰ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੇਫਿਕਰ ਹੋ ਜਾਓ ਮਹਾਰਾਜ। ਹਾਂਜੀ ਹਾਂਜੀ, ਬੇਫਿਕਰ ਹੋ ਜਾਓ।
ਤੁਹਾਡੀ ਜ਼ਿੰਮੇਵਾਰੀ ਹੈ।
ਗੁਰਮੀਤ ਸੋਢੀ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਮੋਦੀ ਸਰਕਾਰ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸੋਢੀ ਸਾਹਿਬ ਦੇ ਬੇਟਾ ਜੀ ਨੇ। ਠੀਕ ਹੈ ਜੀ, ਕਮਲ ਦਾ ਫੁੱਲ।
ਆ ਜਾਓ ਸਾਹਮਣੇ ਆ ਜਾਓ, ਕੋਈ ਗੱਲ ਨਹੀਂ। ਇੱਧਰ, ਹੈਲੋ, ਇੱਧਰ ਸਾਹਮਣੇ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਨਰਿੰਦਰ ਭਾਈ ਮੋਦੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ ਜਿੰਦਾਬਾਦ। ਗੁਰਮੀਤ ਸਿੰਘ ਸੋਢੀ ਜਿੰਦਾਬਾਦ।
ਲਓ ਲਓ, ਟੱਪ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਬਾਬਾ ਕੀ ਹੋਣਾ? ਸੇਵਾ ਤੇਰੀ ਹੋ ਗਈ ਸੇਵਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਰਾਣਾ ਗੁਰਮੀਤ ਸਿੰਘ ਸੋਢੀ ਜੀ।
ਵੱਧ ਤੋਂ ਵੱਧ ਹੁਣ ਸਾਥ ਆਪਾਂ ਦਵਾਉਣਾ ਇਹ, ਆਪਾਂ ਤਾਂ ਹੈਗੇ ਹੀ ਆ, ਆਪਾਂ ਤਾਂ ਕਹਿਣ ਦੀ ਲੋੜ ਹੀ ਨਹੀਂ। ਹਾਂਜੀ, ਆਪਾਂ ਨਾਲ ਸਾਥ।
ਆਪਾਂ ਵੀ ਹੈਗੇ ਨਾਲ, ਯਾਰ ਦੋਸਤਾਂ ਨੂੰ, ਘਰਦਿਆਂ ਨੂੰ ਲੈ ਕੇ ਜਾਣਾ ਸਾਰਿਆਂ ਨੂੰ।
ਜ਼ਰੂਰ ਜੀ, ਜ਼ਰੂਰ ਜੀ। ਹੋਰ ਸਾਡੇ ਲਈ ਸੇਵਾ ਦੱਸੋ।
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਧਿਆਨ ਰੱਖਣਾ ਕਿਤੇ ਪੂਰਾ।
ਜ਼ਰੂਰ ਜ਼ਰੂਰ।
ਕਮਲ ਦੇ ਫੁੱਲ ਤੇ ਲਾਣੀਆਂ ਮੋਹਰਾਂ। ਠੀਕ ਹੈ ਵੀਰੇ।
ਸਾਥ ਦੇਣਾ ਆਪਾਂ।
ਜ਼ਰੂਰ ਜ਼ਰੂਰ ਵੀਰ ਜੀ।
ਲਓ ਵੀਰ ਜੀ। ਹਾਂਜੀ ਹਾਂਜੀ ਹਾਂਜੀ।
ਮੈਂ ਦੋਵਾਂ ਤਿੰਨਾਂ ਨੂੰ ਕਿਹਾ, ਜਿਹੜੇ ਮੇਰੇ ਬੰਦੇ ਸਾਥੀ ਹੈਗੇ ਨੇ, ਮੈਂ ਕਿਹਾ ਵੀ ਘੱਟ ਤੋਂ ਘੱਟ ਯਾਰ ਇੱਕ ਗੇੜਾ ਤਾਂ ਮਰਵਾਈਏ, ਜ਼ਰੂਰੀ ਹੈ ਇਹਦਾ। ਹਾਂ, ਨਹੀਂ ਨਹੀਂ, ਸਹੀ ਹੋ ਗਿਆ, ਬਸ ਹੋ ਗਿਆ, ਸਹੀ ਹੋ ਗਿਆ। ਕਾਕੇ, ਜਲ ਜੁਲ ਚੁਕਾਓ।
ਕਿਸੇ ਚੀਜ਼ ਦੀ ਲੋੜ ਨਹੀਂ ਉਹਨੇ।
ਹੁਣੇ ਆਪਣੀ ਦੁਕਾਨ ਤੋਂ ਪੀਤਾ ਕੋਲਡ ਡਰਿੰਕ।
ਤੁਹਾਡੇ ਕੋਲ ਹੀ ਪੀਤਾ।
ਚਲੋ ਠੀਕ ਹੈ ਜੀ, ਧੰਨਵਾਦ। ਪਿੰਡ ਦੇ ਆ ਜੀ, ਇਹ ਮੇਰੇ ਪਿੰਡ ਦੇ ਬਖਸ਼ੀਸ਼ ਸਿੰਘ ਜੀ।
ਬਾਬਾ ਜੀ, ਸਰਦਾਰ ਜੀ, ਧਿਆਨ ਰੱਖੋ।
ਠੀਕ ਠਾਕ, ਕਰ ਦਿਓ ਕਿਰਪਾ ਜੀ ਐਤਕੀ।
ਬਾਬਾ ਜੀ, ਸਾਡੇ ਵੱਲ ਵੇਖੋ ਜੀ।
ਮੌਕਾ ਦਿਓ।
DELHI CRIME NATIONAL NEWS, नजर सब पर।